ਸਤਿ ਸ਼੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪਹੁੰਚੇ ਹੋਏ ਹਾਂ ਮਹਾਨ ਇਤਿਹਾਸਿਕ ਗੁਰਦੁਆਰਾ ਸ਼੍ਰੀ mehdiana sahib, ਜਿਹੜਾ ਕਿ ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰ ਜਗਰਾਉਂ ਦੇ ਨਜ਼ਦੀਕ ਹੈ। ਪਹੁੰਚੇ ਹੋਏ ਹਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਦਾ ਇਤਿਹਾਸ ਮੰਨਿਆ ਜਾਂਦਾ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਜਿੱਤਣ ਤੋਂ ਬਾਅਦ, ਮੁਗਲਾਂ ਨਾਲ ਜਿੱਤਣ ਤੋਂ ਬਾਅਦ ਇੱਥੇ ਢਾਬ ਤੇ ਪਹੁੰਚੇ ਸਨ ਤਾਂ ਆਰਾਮ ਕੀਤਾ ਸੀ, ਯੁੱਧ ਨੀਤੀ ਬਾਰੇ ਗੱਲਬਾਤ ਕੀਤੀ ਸੀ ਅਤੇ ਇੱਥੇ ਇੱਕ ਸਰੋਵਰ 'ਚ ਆ ਕੇ ਇਸ਼ਨਾਨ ਵੀ ਕੀਤਾ ਸੀ। ਤਸਵੀਰਾਂ ਦਿਖਾਵਾਂਗੇ ਅਤੇ ਨਾਲ ਦੀ ਨਾਲ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਤੇ ਆਓ ਨਜ਼ਰ ਮਾਰਦੇ ਹਾਂ। ਸੋ ਜਿਵੇਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਅਸੀਂ ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਅਜਿਹੇ ਇਤਿਹਾਸ ਦੇ ਨਾਲ ਨਾਲ ਤਸਵੀਰਾਂ ਦੇ ਵਿੱਚ ਇਹ ਇੱਕ ਤੁਸੀਂ ਭਾਵੇਂ ਕਿ ਅਰਦਾਸ ਦੇ ਵਿੱਚ ਪੜ੍ਹਿਆ ਹੋਵੇਗਾ, ਅਕਸਰ ਸੁਣਿਆ ਹੋਵੇਗਾ, ਪਰ ਇਹ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਭਾਈ ਦਇਆ ਸਿੰਘ ਜੀ ਦੀਆਂ, ਜਿਹਦੇ ਨਾਲ ਨਾਲ ਲਿਖਿਆ ਹੋਇਆ। ਤਸਵੀਰਾਂ ਦੇ ਵਿੱਚ ਤੁਹਾਨੂੰ ਸਭ ਕੁਝ ਸਮਝ ਆ ਜਾਂਦਾ, ਪਰ ਜੋ ਨਾਲ ਦੀ ਨਾਲ ਲਿਖਿਆ ਹੋਇਆ ਏ, ਨੌਵੇਂ ਗੁਰੂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ, ਨੇਤਰ ਖੁੱਲੇ ਤੇ ਫਕਰ ਦੇ ਬੁੱਲ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪਿਆਰੇ ਸਿੱਖਾਂ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਹੈ ਬਹਿਲਿਆ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ। ਇਹ ਭਾਈ ਦਿਆਲਾ ਸਿੰਘ ਜੀ ਦੀਆਂ ਜੋ ਤੱਤੀਆਂ, ਜਿਵੇਂ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਤੱਤੀ ਤਵੀ ਦੀ ਗੱਲ ਕਰਦੇ ਹਾਂ, ਜਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਾਸੇ ਭਾਵੇਂ ਕਿ ਉਸ ਸਮੇਂ ਸਿੱਖਾਂ ਨੂੰ ਇੱਕ ਤਸ਼ੱਦਦ ਦੇਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਸ ਸਭ ਦੇ ਵਿੱਚ ਇਹ ਜੁਝਾਰੂ ਸਿੰਘ ਗੁਰੂ ਦੀ ਬਾਣੀ ਪੜ੍ਹਦੇ ਅਤੇ ਨਾਲ ਦੀ ਨਾਲ ਹੱਸ ਕੇ ਜਿਸ ਤਰ੍ਹਾਂ ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਸ਼ਹਾਦਤਾਂ ਦਿੱਤੀਆਂ, ਇਹ ਆਪਣੇ ਆਪ ਦੇ ਵਿੱਚ ਸਜਦਾ ਕਰਨ ਨੂੰ ਜੀ ਕਰੇ ਆਉਂਦਾ।
ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਮਹਾਨ ਇਤਿਹਾਸ ਨੂੰ ਜੋੜਦੀਆਂ ਪਈਆਂ ਨੇ। ਤਸਵੀਰਾਂ ਦੇ ਵਿੱਚ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਈਂ ਮੀਆਂ ਮੀਰ ਜੀ ਬੈਠੇ ਤੁਸੀਂ ਨਜ਼ਰ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਰੱਬ ਦੀ ਇਬਾਦਤ ਕਰਨ ਵਾਲੇ ਵੀ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਸ੍ਰੀ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ ਅਤੇ ਨੀਂਹ ਰਖਵਾਉਣ ਤੋਂ ਬਾਅਦ ਜਿਵੇਂ ਹੀ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਅਸੀਂ ਸ੍ਰੀ ਅਨੰਦਪੁਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਾਂਦੇ ਹਾਂ ਤਾਂ ਚਾਰ ਦਰਵਾਜ਼ੇ ਸਾਨੂੰ ਦੇਖਣ ਨੂੰ ਮਿਲਦੇ ਨੇ, ਸਜਦਾ ਕਰਨ ਨੂੰ ਮਿਲਦੇ ਨੇ। ਇਸੇ ਕਰਕੇ ਚਾਰ ਦਰਵਾਜ਼ੇ ਬਣਾਏ ਗਏ ਸਨ ਕਿ ਕੋਈ ਵੀ ਧਰਮ ਦਾ ਬੰਦਾ ਆ ਕੇ ਉੱਥੇ ਸਜਦਾ ਕਰ ਸਕਦਾ ਹੈ। ਅਤੇ ਨਾਲ ਦੀ ਨਾਲ ਜੇਕਰ ਤੁਸੀਂ ਧਿਆਨ ਦੇ ਨਾਲ ਇਹਨਾਂ ਤਸਵੀਰਾਂ ਤੇ ਨਜ਼ਰ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਸਾਈਂ ਮੀਆਂ ਮੀਰ ਜੀ ਜੋ ਥੱਲੇ ਲਿਖਿਆ ਏ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸਨੇ, ਕੱਲੇ ਮੋਮਨਾ ਦਾ ਨਹੀਂ ਪੀਰ ਬਾਬਾ, ਰੱਬੀ ਰੰਗ ਦੇ ਵਿੱਚ ਹੈ ਰੰਗਿਆ ਜੋ ਮਹਾਪੁਰਸ਼ ਦਰਵੇਸ਼ ਫਕੀਰ ਬਾਬਾ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਂਝੀ ਤਸਵੀਰ ਬਾਬਾ, ਜ਼ੋਰਾ ਸਿੰਘ ਜੀ ਕਹੇ ਤੂਫਾਨ ਬਹਿਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਇਹ ਆਪਣੇ ਆਪ ਦੇ ਵਿੱਚ ਇਹ ਤਸਵੀਰ ਆਰਟਿਸਟ ਅਜੀਤ ਸਿੰਘ ਸੁਨਾਮ, ਇਕਬਾਲ ਸਿੰਘ ਮਾਣੂਕੇ ਗਿੱਲ, ਮੋਹਣਾ ਸਿੰਘ ਮੱਲਾ ਹੋਰਾਂ ਦੇ ਵੱਲੋਂ ਬਣਾਈ ਗਈ ਹੈ। ਪਰ ਇਹ ਤਸਵੀਰਾਂ ਦੇਖ ਕੇ ਇੰਜ ਲੱਗਦਾ ਏ ਕਿ ਉਸ ਵੇਲੇ ਦਾ ਇਤਿਹਾਸ ਬੋਲਦਾ ਪਿਆ ਏ ਤੇ ਇਤਿਹਾਸ ਆਪਣੇ ਆਪ ਦੇ ਵਿੱਚ ਸਭ ਤੋਂ ਮਹੱਤਵਪੂਰਨ ਤੁਸੀਂ ਦੇਖ ਸਕਦੇ ਹੋ। ਸੋ ਜਿੱਥੇ ਅਸੀਂ ਵੱਖ-ਵੱਖ ਧਾਰਮਿਕ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਉਸ ਸਭ ਦੇ ਵਿੱਚ ਇਹ ਤਸਵੀਰਾਂ ਵੀ ਆਪਣੇ ਆਪ ਦੇ ਵਿੱਚ ਬਹੁਤ ਮਹਾਨਤਾ ਰੱਖਦੀਆਂ ਨੇ। ਭਾਈ ਜੈ ਸਿੰਘ ਘਲਕਟ ਲਿਖਿਆ ਏ, ਜੈ ਸਿੰਘ ਰਵਿਦਾਸੀਆ ਸਿੱਖ ਜਿਹੜਾ ਅਜਬ ਤਰ੍ਹਾਂ ਦੀ ਸ਼ਹੀਦੀ ਪਾਈ ਇਸਨੇ, ਪੰਡ ਮੋਮਨਾ ਦੀ ਹੁੱਕਾਂ ਸੀ ਵਿੱਚ ਉਸਦੇ, ਸਿਰ ਤੇ ਆਪਣੀ ਨਹੀਂ ਉਠਾਈ ਇਸਨੇ, ਕੀਤੀ ਨਹੀਂ ਪਰਵਾਹ ਕੋਈ ਜ਼ਿੰਦਗੀ ਦੀ, ਸਿੱਖ ਧਰਮ ਦੀ ਰੱਖ ਦਿਖਾਈ ਇਸਨੇ, ਜ਼ੋਰਾ ਸਿੰਘ ਜੀ ਕਹੇ ਤੂਫਾਨ ਬਹਿਲਾ, ਪੁੱਠੀ ਆਪਣੀ ਖੱਲ ਲੁਹਾਈ ਇਸਨੇ। ਤੇ ਇਹ ਤਸਵੀਰ ਪੀਰ ਬੁੱਧੂ ਸ਼ਾਹ ਜੀ। ਪੀਰ ਬੁੱਧੂ ਸ਼ਾਹ ਨੇ ਗੁਰਾਂ ਨੂੰ ਅਰਜ਼ ਕੀਤੀ, ਗੁਰੂ ਸਾਹਿਬ ਨਾ ਰਹੇ ਅਖਤਿਆਰ ਮੇਰੇ, ਚਾਈਂ ਚਾਈਂ ਕਰਵਾਏ ਸੀ ਮੈਂ ਭਰਤੀ, ਨਿਕਲ ਗਏ ਮੁਰੀਦ ਗੱਦਾਰ ਮੇਰੇ, ਹੌਲਾ ਕਰਨ ਦੇ ਵਾਸਤੇ ਮੈਂ ਆਇਆ, ਦਿਲ ਉੱਤੇ ਜੋ ਪਿਆ ਸੀ ਭਾਰ ਮੇਰੇ, ਜੋਰਾ ਸਿੰਘ ਤੇ ਬੀਲੇ ਦੀ ਬੇਨਤੀ ਹੈ, ਆ ਲਓ ਭੇਟ ਕਰ ਲਓ ਪੁੱਤਰ ਚਾਰ ਮੇਰੇ। ਤਸਵੀਰਾਂ ਆਪਣੇ ਆਪ ਦੇ ਵਿੱਚ ਬੜੀਆਂ ਵਿਲੱਖਣ ਨੇ, ਜਿੱਥੇ ਕਿ ਇੱਕ ਪਾਸੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹਾਨਤਾ ਦੇ ਨਾਲ ਸੂਰਵੀਰਾਂ ਦੇ ਵੱਲੋਂ ਇੱਕ ਪਾਸੇ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਗਈਆਂ ਤਾਂ ਦੂਸਰੇ ਪਾਸੇ ਇਹ ਤਸਵੀਰਾਂ ਵੱਡੇ ਜਿਗਰਿਆਂ ਨੂੰ ਵੀ ਦਰਸਾਉਂਦੀਆਂ ਪਈਆਂ ਨੇ ਤੇ ਦੂਸਰੇ ਪਾਸੇ ਇਹ ਤਸਵੀਰਾਂ ਖਿਦਰਾਣੇ ਦੀ ਢਾਬ ਦੀਆਂ ਨੇ, ਜਿੱਥੋਂ ਦੀ ਜੰਗ ਆਪਣੇ ਆਪ ਦੇ ਵਿੱਚ ਇੱਕ ਵਾਰ ਦਿਲ ਨੂੰ ਵਲੂੰਧਰ ਕੇ ਰੱਖ ਦਿੰਦੀ ਹੈ। ਤਸਵੀਰਾਂ ਦੇ ਵਿੱਚ ਜਿੱਥੇ ਸਾਰਾ ਕੁਝ ਆਪਣੇ ਆਪ ਪਤਾ ਚੱਲ ਜਾਂਦਾ ਹੈ, ਉੱਥੇ ਹੀ ਜੇਕਰ ਗੱਲ ਕਰਾਂਗੇ ਖਿਦਰਾਣੇ ਦੀ ਢਾਬ ਬਾਰੇ ਤਾਂ ਸਾਰਿਆਂ ਨੂੰ ਇਸ ਦੇ ਇਤਿਹਾਸ ਦੇ ਬਾਰੇ ਪਤਾ ਹੈ ਤੇ ਇਸ ਦੇ ਨਾਲ ਦੀ ਨਾਲ ਲਾਹੌਰ ਦੇ ਹਾਕਮਾਂ ਦੇ ਵੱਲੋਂ ਜਿਹੜੇ ਸ਼ਾਹੀ ਫਰਮਾਨ ਕੀਤੇ ਗਏ ਸਨ, ਇੱਕ ਇੱਕ ਕਰਕੇ ਇਹਨਾਂ ਤਸਵੀਰਾਂ ਬੋਲਦੀਆਂ ਤਸਵੀਰਾਂ ਦੇ ਵਿੱਚ ਭਾਵੇਂ ਜ਼ਕਰੀਆ ਖਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਇਹ ਤਸਵੀਰ ਉਸ ਸ਼ਹਾਦਤ ਨੂੰ ਵੀ ਦਰਸਾਉਂਦੀ ਪਈ ਹੈ, ਜਦੋਂ ਕਿ ਬਰਛਿਆਂ ਤੇ ਨੇਜਿਆਂ ਦੇ ਸਿਰ ਤੇ ਸਿੰਘਾਂ ਦੇ ਸਿਰ ਕਲਮ ਕਰਕੇ ਰੱਖੇ ਹੋਏ ਨੇ ਤੇ ਦੂਸਰੇ ਪਾਸੇ ਤੱਤੀਆਂ ਤਵੀਆਂ ਤੇ ਜਾਂ ਫਿਰ ਕਿਸ ਤਰ੍ਹਾਂ ਭਾਈ ਦਇਆ ਸਿੰਘ ਜੇ ਲਿਖਿਆ ਗਿਆ ਹੈ, ਤੁਸੀਂ ਧਿਆਨ ਦੇ ਨਾਲ ਪੜ੍ਹਨ ਦੀ ਕੋਸ਼ਿਸ਼ ਕਰੋਗੇ। ਨੌਵੇਂ ਗੁਰਾਂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ, ਨਿੱਤ ਖੁੱਲ੍ਹੇ ਤੇ ਫਕਰ ਦੇ ਬੁੱਲ੍ਹ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਸੋ ਜਿੱਥੇ ਇੱਕ ਪਾਸੇ ਸਿੱਖੀ ਇਸ ਮਹਾਨ ਇਤਿਹਾਸ ਦੀਆਂ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਇਸੇ ਇਤਿਹਾਸ ਦੀ ਲੜੀ ਦੇ ਵਿੱਚ ਇੱਕ ਵਿਲੱਖਣ ਇਹ ਜੋ ਤਸਵੀਰਾਂ ਬਣਾਈਆਂ ਗਈਆਂ ਨੇ, ਇਹ ਉਸ ਸਮੇਂ ਦੇ ਇਤਿਹਾਸ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਦੋਂ ਭਗਤ ਸਿੰਘ ਨੂੰ ਅਤੇ ਨਾਲ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀ। ਮੰਨਿਆ ਜਾਂਦਾ ਹੈ ਕਿ ਅਕਸਰ ਭਗਤ ਸਿੰਘ ਜੀ ਆਪਣੇ ਹੱਥ ਦੇ ਵਿੱਚ ਕਿਤਾਬ ਰੱਖਦੇ ਸੀ, ਕਿਤਾਬ ਲਿਖਣ ਅਤੇ ਪੜ੍ਹਨ ਦਾ ਸ਼ੌਕ ਰੱਖਦੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਾਰਤਾਲਾਪ ਕੀਤੀ ਜਾ ਰਹੀ ਹੈ, ਹੱਥ ਦੇ ਵਿੱਚ ਜੰਜੀਰਾਂ ਤੇ ਪੈਰਾਂ ਦੇ ਵਿੱਚ ਵੀ ਬੇੜੀਆਂ ਪਾਈਆਂ ਹੋਈਆਂ ਨੇ। ਤੇ ਨਾਲ ਦੀ ਨਾਲ ਤੁਸੀਂ ਜੇਕਰ ਇੱਧਰ ਨਜ਼ਰ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਸ਼ਹੀਦ ਊਧਮ ਸਿੰਘ ਸੁਨਾਮ ਤੇ ਜੋ ਅੰਦਰ ਇਹ ਅੱਖਰ ਉਬਲਦੇ ਜੋ ਲਿਖਾਰੀ ਹੁੰਦੇ ਨੇ, ਕਹਿੰਦੇ ਉਹਨਾਂ ਦੀਆਂ ਜਿਹੜੀ ਲਿਖੀਆਂ ਹੋਈਆਂ ਗੱਲਾਂ ਹੁੰਦੀਆਂ ਨੇ, ਉਹ ਪੜ੍ਹ ਕੇ ਜਦੋਂ ਬੰਦਾ ਪੜ੍ਹਦਾ ਹੈ ਤਾਂ ਆਪਣੇ ਆਪ ਹੀ ਜਜ਼ਬਾ ਭਰ ਜਾਂਦਾ ਹੈ। ਲਿਖਿਆ ਕੀ ਹੈ? ਊਧਮ ਸਿੰਘ ਸੁਨਾਮ ਹੈ ਅਮਰ ਯੋਧਾ, ਡੁੱਲੇ ਖੂਨ ਦਾ ਲਿਆ ਹੈ ਵੈਰ ਇਸਨੇ। ਇੱਕੀ ਸਾਲਾਂ ਸੀ ਵੈਰੀ ਦੇ ਮਗਰ ਲੱਗਾ, ਲੱਭ ਲਿਆ ਸੀ ਅੰਤ ਉੜਵੈਰ ਉਸਨੇ। ਭਾਸ਼ਣ ਉਸ ਦਾ ਨਾ ਪੂਰਾ ਹੋਣ ਦਿੱਤਾ, ਤਿੰਨ ਕੀਤੇ ਪਿਸਤੌਲ ਦੇ ਫੈਰ ਇਸਨੇ। ਜ਼ੋਰਾ ਸਿੰਘ ਜੀ ਕਹੇ ਤਾਂ ਤੂਫਾਨ ਵਿਹਲਾ, ਨਹੀਂ ਪੁੱਟਿਆ ਹਾਲ ਚੋਂ ਪੈਰ ਇਸਨੇ। ਸ਼ਹੀਦ ਊਧਮ ਸਿੰਘ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਜਦੋਂ ਜਲਿਆਂ ਵਾਲੇ ਬਾਗ ਦਾ ਖੂਨੀ ਸਾਕਾ ਹੁੰਦਾ ਤੇ ਉਸ ਸਾਕੇ ਤੋਂ ਬਾਅਦ ਮਨ ਦੇ ਵਿੱਚ ਉਹ ਜੋ ਵੈਰੀ ਦਾ ਕਹਿੰਦੇ ਖਾਤਮਾ ਕਰਨ ਦੀ ਇੱਛਾ ਸੀ ਜਾਂ ਬਦਲਾ ਲੈਣ ਦੀ ਇੱਛਾ ਸੀ, ਉਹ ਇੱਛਾ ਕਿਵੇਂ ਉਹਨਾਂ ਨੂੰ ਬਾਹਰਲੇ ਮੁਲਕ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਕਿਵੇਂ ਪਹਿਲਾਂ ਉਹ ਪੂਰਾ ਦੇਖਦੇ ਨੇ ਕਿ ਕਿਵੇਂ ਅਡਵਾਇਰ ਦੀ ਗੱਲ ਕਰਦੇ ਆ ਕਿ ਕਿਵੇਂ ਉਹ ਕਿੱਥੇ ਜਾਂਦਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਭਾਵੇਂ ਕਿ ਉਹ ਪੈਸੇ ਇਕੱਠੇ ਕਰਦੇ ਨੇ ਅੰਦਰ ਜਾਣ ਵਾਸਤੇ, ਪੂਰੀ ਸਕੀਮ ਲਾਉਂਦੇ ਨੇ ਤੇ ਫਿਰ ਕਿਵੇਂ ਆਪਣੀ ਕਿਤਾਬ ਦੇ ਵਿੱਚ ਪਿਸਤੌਲ ਜਿੰਨਾ ਸ਼ੇਕ ਬਣਾ ਕੇ ਬੁੱਕ ਦੇ ਵਿੱਚ ਅੰਦਰ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਇਤਿਹਾਸ ਦੇ ਵਿੱਚ ਉਹ ਐਡਾ ਮਹਾਨ ਸਾਕਾ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਵੇਗਾ ਕਿ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀ, ਉਹ ਆਪਣੇ ਆਪ ਦੇ ਵਿੱਚ ਮਹਾਨ ਸ਼ਹਾਦਤ ਸੀ। ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਮਹਾਨ ਸ਼ਹਾਦਤਾਂ ਦੇ ਵਿੱਚ ਇਹ ਸ਼ਹਾਦਤ ਜ਼ਰੂਰ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰਾਂਗੇ, ਦਿਖਾਉਣ ਦੀ, ਤਾਂ ਸ਼ਾਇਦ ਸਿੱਖ ਇਤਿਹਾਸ ਦੇ ਇਕੱਲੇ ਇਕੱਲੇ ਉਸ ਵਰਕੇ ਤੇ ਝਾਤ ਮਰ ਜਾਣੀ ਹੈ। ਤੇ ਨਾਲ ਦੀ ਨਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੰਗ ਦੇ ਮੈਦਾਨ ਦੇ ਵਿੱਚ ਜਿੱਥੇ ਇੱਕ ਪਾਸੇ ਸੂਰਵੀਰਾਂ ਦੇ ਵੱਲੋਂ ਸ਼ਹਾਦਤਾਂ ਦਿੱਤੀਆਂ ਗਈਆਂ, ਤਾਂ ਉੱਥੇ ਹੀ ਭੈਣਾਂ ਬੀਬੀਆਂ ਵੀ ਪਿੱਛੇ ਨਾ ਰਹੀਆਂ। ਤੇ ਨਾਲ ਦੀ ਨਾਲ ਜੇਕਰ ਅਸੀਂ ਗੁਰਦੁਆਰਾ ਸਾਹਿਬ ਦੇ ਇਸ ਦ੍ਰਿਸ਼ ਦੀ ਗੱਲ ਕਰਾਂਗੇ ਤਾਂ ਸ਼ਾਇਦ ਇਹ ਦ੍ਰਿਸ਼ ਕਿਸੇ ਤੋਂ ਵੀ ਛੁਪਿਆ ਨਹੀਂ ਹੋਇਆ, ਜਦੋਂ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ ਅਤੇ ਉਦੋਂ ਕਿਵੇਂ ਜ਼ਾਲਮ ਫੌਜਾਂ ਦੇ ਵੱਲੋਂ ਇੱਕ ਵੀ ਦਿਲ ਦੇ ਵਿੱਚ ਸੀ ਨਾ ਕੱਢੀ ਗਈ। ਅਤੇ ਨਾਲ ਦੀ ਨਾਲ ਇਹ ਤਸਵੀਰਾਂ ਨੇ ਉਸ ਵੇਲੇ ਦੀਆਂ, ਜਦੋਂ ਕਿ ਭਾਵੇਂ ਕਿ ਪੇਂਟਰ ਆਰਟਿਸਟ ਤਾਰਾ ਸਿੰਘ ਦੇ ਵੱਲੋਂ ਸਭ ਕੁਝ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਅਤੇ ਮਾਤਾ ਗੁਜਰ ਕੌਰ ਦਾ ਉਹ ਵੱਡਾ ਦਿਲ, ਜਿਸ ਵੱਡੇ ਦਿਲ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਰਹਿ ਕੇ ਭਾਵੇਂ ਕਿ ਉਹ ਸ਼ੀਤ ਲਹਿਰ ਦੀ ਰਾਤ ਕੱਟੀ ਸੀ, ਤੇ ਉਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇੱਕ ਤੀਰ ਮਾਰਿਆ ਬੂਟੇ ਦੇ ਵਿੱਚ ਅਤੇ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਮੁਗਲਾਂ ਦਾ ਖਾਤਮਾ ਹੋ ਜਾਵੇਗਾ। ਅਤੇ ਨਾਲ ਦੀ ਨਾਲ ਇਹ ਤਸਵੀਰਾਂ ਮਹੰਤ ਕਿਰਪਾਲ ਦਾਸ ਦੀਆਂ ਨੇ ਜੰਗ ਦੀਆਂ, ਜਦੋਂ ਕਿ ਲਿਖਿਆ ਗਿਆ ਹੈ ਕਿ ਰਣਭੂਮੀ ਵਿੱਚ ਦਿਸੇ ਲਾਸ਼ ਉੱਤੇ ਲਾਸ਼ ਚੜ੍ਹੀ, ਮੱਛੀਆਂ ਤਰਨ ਜਿਵੇਂ ਖੂਨ ਭਰੇ ਖਾਲ ਚੋਂ, ਬੋਲੇ ਸੋ ਨਿਹਾਲ ਐਲੀ ਐਲੀ ਦੀ ਆਵਾਜ਼ ਆਵੇ, ਗੂੰਜਦੇ ਜੈਕਾਰੇ ਨੇ ਆਕਾਸ਼ ਤੇ ਪਤਾਲ ਵਿੱਚ, ਅੱਜ ਤੱਕ ਜਿਹਦੇ ਦਿਲ ਵਿੱਚ ਰਹੀ ਸ਼ਾਂਤੀ, ਗੁੱਸਾ ਠਾਠਾਂ ਮਾਰਦਾ ਮਹੰਤ ਕਿਰਪਾਨ 'ਚ, ਮੌਤ ਦੇ ਜਹਾਜ਼ ਉੱਤੇ ਬੈਲ ਬੀਲਿਆ ਹੈ ਜਾਤ ਕੀਤਾ। ਇਹ ਤਸਵੀਰਾਂ ਨੇ ਉਸੇ ਦ੍ਰਿਸ਼ ਦੀਆਂ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਮਹਾਨਤਾ ਨੂੰ ਦਰਸਾਉਂਦੀਆਂ ਪਈਆਂ ਨੇ। ਅਤੇ ਨਾਲ ਦੀ ਨਾਲ ਹੀ ਅਸੀਂ ਵਾਰੇ-ਵਾਰੇ ਜਾਈਏ ਉਹਨਾਂ ਸ਼ਹੀਦਾਂ ਦੇ ਨਾਲ ਨਾਲ ਇਸ ਚੀਜ਼ ਨੂੰ ਬਣਾਉਣ ਵਾਲਿਆਂ ਨੇ, ਜਿਸ ਨੇ ਕਿ ਇਤਿਹਾਸ ਨੂੰ ਪੱਕੇ ਤੌਰ ਤੇ ਇਹਨਾਂ ਮੂਰਤੀਆਂ ਜਾਂ ਇੰਜ ਆਖ ਲਵੋ ਕਿ ਇਹਨਾਂ ਅਕਸਾਂ ਦੇ ਵਿੱਚ ਉਤਾਰ ਕੇ ਰੱਖ ਦਿੱਤਾ ਹੈ ਕਿ ਤੁਸੀਂ ਪੰਜਾਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਆ ਤਾਂ ਇਹ ਗੁਰਦੁਆਰਾ ਦੇ ਵਿੱਚ ਜਾ ਕੇ ਵੀ ਆਪਣੇ ਬੱਚਿਆਂ ਨੂੰ ਜਿੱਥੇ ਸਿੱਖ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰੋ, ਤਾਂ ਨਾਲ ਦੀ ਨਾਲ ਹੀ ਬੱਚਿਆਂ ਨੂੰ ਜਾਂ ਜਿਹੜੇ ਲੋਕ ਬਾਹਰ ਬੈਠੇ ਨੇ ਉਹਨਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਕਿ ਕਿਵੇਂ ਅਸੀਂ ਆਪਣੇ ਸਿੱਖ ਇਤਿਹਾਸ ਦੇ ਨਾਲ ਜੁੜ ਸਕਦੇ ਹਾਂ। ਕੁਝ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕੱਲੀਆਂ-ਕੱਲੀਆਂ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਜਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੋਵੇ, ਉਹ ਗੇਟ ਵੀ ਦਰਸਾਇਆ ਗਿਆ ਹੈ। ਸ਼ਹੀਦ ਬਾਬਾ ਦੀਪ ਸਿੰਘ ਦੀ ਗੱਲ ਹੋਵੇ, ਜਦੋਂ ਅਸੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਮੱਥਾ ਟੇਕਣ ਪਹੁੰਚਦੇ ਹਾਂ ਤਾਂ ਪਰਕਰਮਾ ਦੇ ਵਿੱਚ ਬਾਬਾ ਸ਼ਹੀਦ ਦੀਪ ਸਿੰਘ ਜੀ ਦਾ ਵੀ ਸਥਾਨ ਬਣਾਇਆ ਗਿਆ ਹੈ, ਜਿਨ੍ਹਾਂ ਦੀ ਸ਼ਹਾਦਤ ਤੋਂ ਕੋਈ ਵਾਂਝਾ ਨਹੀਂ ਹੈ ਕਿ ਕਿਵੇਂ ਉਹਨਾਂ ਨੇ ਸਿਰ ਤਲੀ ਤੇ ਰੱਖ ਕੇ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਦਾ ਖਾਤਮਾ ਕੀਤਾ ਸੀ। ਅਤੇ ਨਾਲ ਦੀ ਨਾਲ ਇਹ ਤਸਵੀਰਾਂ ਨੇ ਹਰੀ ਸਿੰਘ ਨਲੂਆ ਉਹਨਾਂ ਦੀਆਂ। ਅਤੇ ਜਦੋਂ ਅਸੀਂ ਅਰਦਾਸ ਪੜ੍ਹਦੇ ਹਾਂ ਤਾਂ ਚਰਖੜੀਆਂ ਦੀ ਗੱਲ ਕੀਤੀ ਜਾਂਦੀ ਹੈ। ਮੂੰਹ ਬੋਲਦੀਆਂ ਤਸਵੀਰਾਂ ਉਸੇ ਵੇਲੇ ਦੀਆਂ ਨੇ। ਪੰਜਾਬ ਦਾ ਇਤਿਹਾਸ ਬੜਾ ਮਹਾਨ ਇਤਿਹਾਸ ਹੈ ਤੇ ਇਸ ਇਤਿਹਾਸ ਦੇ ਵਿੱਚ ਭਾਵੇਂ ਕਿ ਅਸੀਂ ਇਕੱਲੀ ਇਕੱਲੀ ਚੀਜ਼ ਤੋਂ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਪਰ ਇਸ ਕੋਸ਼ਿਸ਼ ਦੇ ਵਿੱਚ ਅਸੀਂ ਇਹ ਵੀ ਜ਼ਰੂਰ ਆਖਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਵੀ ਜ਼ਰੂਰ ਇਸ ਸਥਾਨ ਤੇ ਜਾ ਕੇ ਨਤਮਸਤਕ ਹੋਵੋ ਅਤੇ ਆਪਣੇ ਬੱਚਿਆਂ ਨੂੰ ਵੀ ਉਸ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ।
ਜਿੱਥੇ ਬੀਤੇ ਪਹਿਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ gurudwara mehdiana sahib ਦੇ ਕੁਝ ਵਿਲੱਖਣ ਤਸਵੀਰਾਂ ਇਤਿਹਾਸ ਨਾਲ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਹੁਣ ਅਗਲੇ ਭਾਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਹੋਰ ਵੀ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਦੇ ਨਾਲ। ਅਤੇ ਨਾਲ ਦੀ ਨਾਲ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਜਿੱਥੇ ਕਿ ਲਿਖਿਆ ਹੋਇਆ ਹੈ ਕਿ ਤੇ ਤੁਸੀਂ ਮੇਰੇ ਪਿੱਛੇ ਧਿਆਨ ਦੇ ਨਾਲ ਨਜ਼ਰ ਮਾਰੋਗੇ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਲੰਮੇ ਜੱਟਪੁਰੇ ਤੋਂ ਆਉਂਦੇ ਹੁੰਦੇ ਪਾਣੀ ਦੀ ਢਾਬ ਸੀ, ਇਸ ਢਾਬ ਤੇ ਗੁਰੂ ਜੀ ਇਸ਼ਨਾਨ ਕਰਦੇ ਸੀ ਅਤੇ ਘਣਾ ਜੰਗਲ ਸੀ। ਲਿਖਿਆ ਹੋਇਆ ਹੈ ਕਿ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਕੇ ਇਸ ਢਾਬ ਤੇ ਇਸ਼ਨਾਨ ਕਰਦੇ ਸੀ। ਆਓ ਨਜ਼ਰ ਮਾਰਦੇ ਹਾਂ ਤੇ ਨਾਲ ਦੀ ਨਾਲ ਹੋਰ ਵਿਲੱਖਣ ਤਸਵੀਰਾਂ ਇਤਿਹਾਸ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ।
Sada Punjab Canada TV ਤੁਸੀਂ ਦੇਖਦੇ ਪਏ ਹੋ, ਜ਼ਰੂਰ ਸਬਸਕ੍ਰਾਈਬ ਤੇ ਲਾਈਕ ਕਰ ਲਿਓ। ਅਜਿਹੀਆਂ ਅਸੀਂ ਹੋਰ ਵੀਡੀਓਜ਼ ਲੈ ਕੇ ਵੀ ਹਾਜ਼ਰ ਹੁੰਦੇ ਰਹਾਂਗੇ।